Tattoo ਬਣਾਉਣ ਦਾ ਸ਼ੌਂਕ ਤੇ ਤੁਸੀਂ ਆਮ ਤੌਰ ਤੇ ਲੋਕਾਂ ਦੇ ਵਿੱਚ ਦੇਖਿਆ ਹੋਵੇਗਾ ਔਰ ਇਹ ਵੀ ਦੇਖਿਆ ਹੋਵੇਗਾ ਕਿ ਲੋਕਾਂ ਨੇ ਆਪਣੇ ਸਰੀਰ ਦੇ ਕਈ ਅੰਗਾਂ ਦੇ ਉੱਤੇ ਇਹ Tattoo ਬਣਾਏ ਨੇ। ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਖੁਦ ਆਪ ਹੀ Tattoo ਬਣਾਉਣ ਦਾ ਕੰਮ ਕਰਦੇ ਨੇ ਔਰ ਉਹਦਾ ਸ਼ੌਂਕ ਹੈ Tattoo ਬਣਾਉਣ ਦਾ, ਲੇਕਿਨ ਇਹ ਸ਼ੌਂਕ ਇੰਨਾ ਕੁ ਵੱਧ ਗਿਆ ਕਿ ਇਸ ਸ਼ਖਸ ਨੇ ਆਪਣੇ ਸਰੀਰ ਦੇ ਇੱਕ ਇਹੋ ਜਿਹੇ ਅੰਗ ਦੇ ਉੱਤੇ Tattoo ਬਣਾ ਲਏ ਜਿਹਨੂੰ ਦੇਖ ਕੇ ਆਮ ਲੋਕ ਵਾਹ ਵਾਹ ਕਰ ਉੱਠਦੇ ਨੇ ਔਰ ਪੁੱਛਦੇ ਨੇ ਕਿ ਇਹ ਪੋਸੀਬਲ ਹੈ ਕਿ ਨਹੀਂ। ਅੱਜ ਉਸੇ ਸ਼ਖਸ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਨੇ। ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਦੀਆਂ ਉਹ ਅੱਖਾਂ ਜਿਹਦੇ ਵਿੱਚ ਉਹਨਾਂ ਨੇ Tattoo ਬਣਾਏ ਨੇ। ਪਲੀਜ਼ ਆਪਣਾ ਥੋੜ੍ਹਾ ਦਿਖਾਓਗੇ ਆਪਣੀਆਂ ਅੱਖਾਂ ਜਿਹਦੇ ਵਿੱਚ ਤੁਸੀਂ Tattoo ਬਣਾਏ ਹੋਏ ਨੇ? ਇਹ ਅੱਖਾਂ ਉਹ ਅੱਖਾਂ ਨੇ, ਦੇਖਣ 'ਚ ਤੇ ਇਹ ਲੱਗਦਾ ਜਿੱਦਾਂ ਕਿ ਕਿਸੇ ਡਰੈਗਨ ਦੀਆਂ ਅੱਖਾਂ ਹੋਣ, ਪਰ ਇਹ ਡਰੈਗਨ ਦੀਆਂ ਅੱਖਾਂ ਨਹੀਂ ਹੈਗੀਆਂ, ਇੱਕ ਸ਼ਖਸ ਦੀਆਂ ਅੱਖਾਂ ਨੇ ਜਿਹਨੇ ਖੁਦ ਹੀ ਆਪਣੀਆਂ ਅੱਖਾਂ ਦੇ ਵਿੱਚ ਇੰਜੈਕਸ਼ਨ ਲਗਾ ਕੇ ਖੁਦ ਹੀ Tattoo ਬਣਾਏ ਨੇ। ਗੱਲ ਕਰਦੇ ਹਾਂ। ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਭਾਈ ਸ਼ੋਮਨ ਹੈ।
ਤੇ ਤੁਸੀਂ ਕਦੋਂ ਤੋਂ Tattoo ਬਣਾਉਣ ਦਾ ਕੰਮ ਕਰਦੇ ਆ ਰਹੇ ਹੋ?
ਮੈਨੂੰ ਤਕਰੀਬਨ 10 ਸਾਲ ਹੋ ਚੁੱਕੇ ਇਸੇ ਫੀਲਡ ਦੇ ਵਿੱਚ ਤੇ ਮੈਂ 10 ਸਾਲ ਤੋਂ ਹੀ ਇਹ ਕੰਮ ਕਰ ਰਿਹਾ।
ਕੀ ਸ਼ੌਂਕ ਹੋਇਆ ਕਿ ਤੁਸੀਂ ਆਪਣੀਆਂ ਅੱਖਾਂ ਦੇ ਵਿੱਚ ਹੀ Tattoo ਬਣਾ ਲਏ? ਇਹੋ ਜਿਹਾ ਕੀ ਕਹਿ ਲਓ ਕਿ ਪੰਜਾਬੀ 'ਚ ਕਹਿ ਲਓ ਝੱਲ ਚੜਿਆ ਜਾਂ ਕੀ ਕਹਿ ਲਓ ਜਾਂ ਸ਼ੌਂਕ ਸੀਗਾ ਜਾਂ ਕੀ ਸੀਗਾ, ਇਹੋ ਜਿਹਾ ਕੀ ਆ?
ਸਰ, ਬਹੁਤ ਵਾਰ ਦੇਖਿਆ ਆਪਾਂ ਜਿੱਦਾਂ ਬਾਹਰ ਫੋਰਨ ਦੇ ਵਿੱਚ ਦੇਖਦੇ ਹਾਂ ਕਿ ਲੋਕਾਂ ਨੇ ਕਰਵਾ ਰੱਖੇ ਹੁੰਦੇ ਆ ਤੇ ਉਹਨਾਂ ਨੂੰ ਵੀ ਆਪਾਂ ਦੇਖ ਕੇ ਮੈਨੂੰ ਲੱਗਾ ਕਿ ਹਾਂ ਵੀ ਇੱਧਰ ਵੀ ਕੁਛ ਇੱਦਾਂ ਦਾ ਹੋਣਾ ਚਾਹੀਦਾ, ਪਰ ਇੱਧਰ ਕੋਈ ਇੱਦਾਂ ਦਾ ਹੈ ਨਹੀਂ ਤੇ ਨਾ ਹੀ ਮੈਨੂੰ ਕੋਈ ਮਿਲਿਆ। ਤੇ ਉਹ ਫਿਰ ਮੈਂ ਇਹ Tattoo ਦਾ ਕੰਮ ਕਰਦਾ ਹੀ ਸੀਗਾ ਤੇ ਉਸ ਤੋਂ ਬਾਅਦ ਮੈਂ ਥੋੜ੍ਹਾ ਰਿਸਰਚ ਕੀਤੀ, ਦੇਖਿਆ, ਫਿਰ ਮੈਂ ਆਪਣੇ 'ਤੇ ਖੁਦ ਹੀ ਟਰਾਈ ਕਰਨ ਦਾ ਸੋਚਿਆ ਕਿ ਮੈਂ ਖੁਦ ਹੀ ਆਪਣੇ ਕਰਕੇ ਦੇਖ ਲੈਂਦਾ, ਜੇ ਕੋਈ ਹੋਰ ਨਹੀਂ ਮਿਲਦਾ ਤਾਂ ਖੁਦ ਹੀ ਆਪਣੇ 'ਤੇ ਐਕਸਪੈਰੀਮੈਂਟ ਕਰਕੇ ਦੇਖਿਆ ਤੇ ਉਹ ਰੱਬ ਨੇ ਚਾਹਿਆ ਤੇ ਉਹ ਬਿਲਕੁਲ ਸਹੀ ਹੋਇਆ ਤੇ ਮੈਂ ਹੁਣ ਬਿਲਕੁਲ ਮੇਰੇ 4 ਤੋਂ 5 ਸਾਲ ਹੋ ਚੁੱਕੇ Tattoo ਕੀਤੇ ਨੂੰ ਤੇ ਬਿਲਕੁਲ ਸਹੀ ਹੈ।
ਦਿਖਦਾ ਤੁਹਾਨੂੰ ਬਿਲਕੁਲ ਸਹੀ ਹੈ?
ਬਿਲਕੁਲ ਕਲੀਅਰ ਹੈ। ਮੈਂ ਹਰ 6 ਮੰਥ ਬਾਅਦ ਆਪਣਾ ਰੈਗੂਲਰ ਚੈੱਕਅਪ ਕਰਵਾਉਣਾ ਆਈਜ਼ ਦਾ, ਬਿਲਕੁਲ ਨਾਰਮਲ ਵਿਜ਼ਨ ਆ, ਕੋਈ ਵੀ ਉਹਦੇ ਵਿੱਚ ਉਹ ਨਹੀਂ ਹੈਗਾ ਕਿ ਆਈਜ਼ ਨੂੰ ਕੋਈ ਉਹਦੇ ਨਾਲ ਕੋਈ ਬੈਡ ਇਫੈਕਟ ਪਿਆ ਹੋਵੇ, ਬਿਲਕੁਲ ਸਹੀ ਹੈ ਵਿਜ਼ਨ।
ਕਿੱਦਾਂ ਤੁਸੀਂ ਇਹ ਸਾਰਾ ਜਿਹੜਾ ਪ੍ਰੋਸੈਸ ਆ ਕਿੱਦਾਂ ਕੀਤਾ ਸੀ, ਇਹ ਕਿੰਨੇ ਦਿਨ ਲੱਗੇ ਔਰ ਜਦੋਂ ਤੁਸੀਂ ਇਹ Tattoo ਬਣਾਉਣ ਦਾ ਸ਼ੁਰੂ ਕੰਮ ਕੀਤਾ ਸੀਗਾ ਉਦੋਂ ਤੁਹਾਨੂੰ ਘਰਦਿਆਂ ਨੇ ਰੋਕਿਆ ਨਹੀਂ ਜਾਂ ਤੁਹਾਡਾ ਕੋਈ ਵਿਰੋਧ ਨਹੀਂ ਹੋਇਆ?
ਸਰ, ਕੋਈ ਵੀ ਆਪਾਂ ਕੋਈ ਕੰਮ ਕਰਦੇ ਹਾਂ ਤਾਂ ਕੋਈ ਵੀ ਆਪਣੇ ਜਿੱਦਾਂ ਪੇਰੈਂਟਸ ਨੂੰ ਹੁੰਦਾ ਕਿ ਸਾਡੇ ਬੱਚੇ ਕੁਛ ਨਵਾਂ ਕਰਨ ਜਾਂ ਕੁਛ ਮਤਲਬ ਵਧੀਆ ਕਰਨ, ਕੋਈ ਵਧੀਆ ਓਪਰਚੁਨਿਟੀ 'ਤੇ ਜਾਣ, ਤੇ ਕੋਈ ਵੀ ਨਹੀਂ ਚਾਹੁੰਦਾ ਹੁੰਦਾ ਕਿ ਉਹਨਾਂ ਦਾ ਬੇਟਾ ਇੱਦਾਂ ਕਰੇ ਜਾਂ ਉਹਨਾਂ ਦਾ ਕੋਈ ਗਲਤ ਉਹ ਹੁੰਦਾ ਨਹੀਂ ਮੋਟਿਵ ਕਿ ਹਾਂ ਵੀ ਬੁਰਾ ਹੋਵੇ ਇਹਦੇ ਨਾਲ। ਤੇ ਇਹ ਤਾਂ ਮੈਂ ਸਹੀ ਗੱਲ ਦੱਸਾਂ ਕਿ ਤਾਂ ਮੈਂ ਬਿਨਾਂ ਪੁੱਛੇ ਹੀ ਕੀਤਾ ਸੀਗਾ ਤੇ ਬਾਅਦ ਵਿੱਚ ਹਾਂ ਥੋੜ੍ਹਾ ਡਾਂਟ ਤਾਂ ਪਈ ਸੀਗੀ ਘਰਦਿਆਂ ਕੋਲੋਂ, ਬਟ ਬਾਅਦ ਵਿੱਚ ਸਭ ਸਹੀ ਹੋ ਗਿਆ ਸੀਗਾ।
ਲੇਕਿਨ ਕਿੰਨਾ ਕੁ ਸਮਾਂ ਲੱਗਿਆ ਸੀ ਜਿੱਦਾਂ ਤੁਸੀਂ, ਮੈਂ ਦੇਖ ਰਿਹਾ ਸੀ ਤੁਹਾਡੀ ਵੀਡੀਓ, ਇੰਜੈਕਸ਼ਨ ਵੀ ਤੁਸੀਂ ਖੁਦ ਹੀ ਆਪਣੀਆਂ ਅੱਖਾਂ 'ਚ ਲਾ ਰਹੇ ਸੀਗੇ।
ਜੀ।
ਤੇ ਉਹ ਇਸ ਪ੍ਰੋਸੈਸ ਨੂੰ ਲੈ ਕੇ ਦਰਦ ਵੀ ਹੋਇਆ ਜਾਂ ਕੋਈ ਬੇਹੋਸ਼ੀ ਜਾਂ ਕੋਈ ਏਦਾਂ ਕੁਛ ਹਿੱਸਾ ਆਇਆ ਹੋਵੇ?
ਨਹੀਂ ਸਰ, ਇੱਦਾਂ ਦਾ ਕੁਛ ਨਹੀਂ ਹੋਇਆ ਸੀਗਾ, ਨੋਰਮਲ ਸੀਗੀ। ਹਲਕਾ ਜਿਹਾ ਪੇਨ ਹੁੰਦਾ ਵਾ, ਜਿੱਦਾਂ ਆਪਣੇ ਕੋਈ ਅੱਖ ਦੇ ਵਿੱਚ ਕੋਈ ਕੱਖ ਕੰਨ ਚਲਾ ਜਾਂਦਾ, ਉਦੋਂ ਹਲਕਾ ਜਿਹਾ ਪੇਨ ਜਿਵੇਂ ਹੁੰਦਾ, ਉਵੇਂ ਦਾ ਹੀ ਪੇਨ ਹੋਇਆ ਸੀਗਾ। ਹਾਂ, ਮੈਨੂੰ ਡਿਫੀਕਲਟ ਇਹ ਹੋਇਆ ਕਿ ਮੈਨੂੰ ਖੁਦ ਦਾ ਇੰਜੈਕਸ਼ਨ ਲਗਾਉਣਾ ਸੀਗਾ ਖੁਦ, ਅਤੇ ਉਹਦੇ ਵਿੱਚ ਫਿਰ ਮੈਨੂੰ ਨੀਡਲ ਨੂੰ ਵੀ ਸਟੇਬਲ ਰੱਖਣਾ ਸੀਗਾ ਅਤੇ ਉਹਨੂੰ ਪੁਸ਼ ਵੀ ਕਰਨਾ ਸੀਗਾ ਪਿੱਛੋਂ, ਅਤੇ ਉਹਦੇ ਵਿੱਚ ਥੋੜ੍ਹਾ ਦਿੱਕਤ ਹੋਈ ਸੀਗੀ ਕਿਉਂਕਿ ਆਪ ਪੁਸ਼ ਕਰਨਾ, ਆਪ ਹੀ ਉਹਨੂੰ ਸਟੇਬਲ ਰੱਖਣਾ, ਉਹਦੇ ਵਿੱਚ ਥੋੜ੍ਹਾ ਦਿੱਕਤ ਹੋਈ ਸੀਗੀ। ਹੋਰ ਮੈਨੂੰ ਕੋਈ ਇਹਦੇ ਵਿੱਚ ਉਹ ਨਹੀਂ ਹੋਇਆ।
ਜਦੋਂ ਤੁਸੀਂ ਆਪ ਹੀ ਆਪਣੀਆਂ ਜਿਹੜੀਆਂ Tattoo ਬਣਾਉਣ ਦੀ ਕੰਮ ਚਲਾਇਆ, ਕਿੰਨਾ ਕੁ ਸਮੇਂ ਲੱਗ ਗਿਆ ਸੀਗਾ? ਔਰ ਜਿੱਦਾਂ ਮੈਂ ਦੇਖ ਰਿਹਾ ਸੀ ਕਿ ਹੁਣ ਤੁਸੀਂ Tattoo ਬਣਾ ਰਹੇ ਹੋ ਤੇ ਬਲੱਡ ਵੀ ਆ ਰਿਹਾ ਤੇ ਅੱਖਾਂ ਦੇ ਵਿੱਚ ਵੀ ਫਿਰ ਖੂਨ ਆਇਆ ਹੋਣਾ।
ਨਹੀਂ ਸਰ, ਇਹ ਜਿਹੜੀ ਆਪਣੀ ਫਸਟ ਲੇਅਰ ਹੁੰਦੀ ਆ ਆਈਜ਼ ਦੀ, ਇਹ ਉਹਦੇ ਉੱਤੇ ਕੰਮ ਹੋਇਆ ਸੀਗਾ ਅਤੇ ਇਹ ਅੱਖ ਦੇ ਬਿਲਕੁਲ ਅੰਦਰ ਨਹੀਂ ਲੱਗਦਾ, ਇਹ ਬਿਲਕੁਲ ਫਸਟ ਲੇਅਰ ਹੁੰਦੀ ਹੈ ਜੋ ਆਪਣੀ ਆਈਜ਼ ਨੂੰ ਪ੍ਰੋਟੈਕਟ ਕਰਦੀ ਹੈ, ਠੀਕ ਹੈ, ਡਸਟ ਤੋਂ, ਹੋਰ ਇੱਦਾਂ ਛੋਟੇ ਪਾਰਟੀਕਲ ਹੁੰਦੇ ਜਿਹੜੇ ਆਪਾਂ ਨੂੰ ਅੱਖ ਨੂੰ ਹਾਰਮ ਕਰ ਸਕਦੇ ਆ, ਇਹ ਉਹਨਾਂ ਤੋਂ ਬਚਾਉਣ ਵਾਸਤੇ ਲੇਅਰ ਹੁੰਦੀ ਹੈ। ਇਹ ਸਿਰਫ ਉਸੇ ਲੇਅਰ ਦੇ ਅੰਦਰ ਕੰਮ ਹੁੰਦਾ। ਜੇ ਆਪਾਂ ਜ਼ਿਆਦਾ ਅੱਖ ਦੇ ਅੰਦਰ ਚਲੇ ਜਾਵਾਂਗੇ ਤਾਂ ਆਪਣੀ ਅੱਖ ਡੈਮੇਜ ਹੋ ਸਕਦੀ ਹੈ। ਇਸ ਕਰਕੇ ਆਪਾਂ ਉਹਨੂੰ ਬਚਾਉਂਦੇ ਹੋਏ ਇਹ ਕੰਮ ਕਰਨਾ ਹੁੰਦਾ ਅਤੇ ਉਹਨਾਂ ਕੋਈ ਜ਼ਿਆਦਾ ਪੇਨਫੁਲ ਨਹੀਂ ਕੰਮ ਹੁੰਦਾ ਇਹ।
ਇਹ ਜਿਹੜੇ ਤੁਸੀਂ ਅੰਦਰ Tattoo ਬਣਾਏ ਨੇ, ਇਹ ਕੀ Tattoo ਨੇ? ਇਹਨਾਂ ਦਾ ਕੋਈ ਮੈਸੇਜ ਹੈਗਾ ਜਾਂ ਕੁਛ ਕੀ ਸੋਚ ਕੇ ਬਣਾਏ, ਕੀ ਬਣਾਇਆ ਅੱਖਾਂ 'ਚ?
ਇਹ ਸਰ ਸਿਰਫ ਫਿਲਿੰਗ ਹੁੰਦੀ ਹੈ, ਇਹਦੇ ਵਿੱਚ ਕੋਈ ਸਿੰਬਲ ਜਾਂ ਕੁਛ ਇੱਦਾਂ ਦਾ ਨਹੀਂ ਹੁੰਦਾ। ਇਹ ਸਿਰਫ ਆਪਾਂ ਆਪਣੀ ਅੱਖ ਨੂੰ ਕੋਈ ਨਵਾਂ ਮੋਡੀਫਿਕੇਸ਼ਨ ਕਰ ਸਕਦੇ ਹਾਂ, ਕੋਈ ਨਵੇਂ ਕਲਰ ਨਾਲ ਐਡ, ਇਹਦੇ ਵਿੱਚ ਕੋਈ ਜਿੱਦਾਂ ਮਲਟੀ ਕਲਰ ਆ ਜਾਂਦੇ ਆ, ਠੀਕ ਹੈ, ਕੋਈ ਬਲੂ ਕਲਰ ਆ ਜਾਂਦਾ, ਕੋਈ ਰੈੱਡ ਕਲਰ ਆਉਂਦਾ, ਉਹ ਆਪਣੀ ਚੋਇਸ ਹੁੰਦੀ ਆ। ਹੁਣ ਜਿੱਦਾਂ ਮੈਂ ਬਲੈਕ ਕਰਾਈਆਂ ਹੋਈਆਂ ਵਾ, ਅਤੇ ਇਹ ਆਪਣੀ ਆਪਣੀ ਚੋਇਸ ਆ। ਇੱਦਾਂ ਵੈਸੇ ਕੋਈ ਉਹ ਤਾਂ ਹੈ ਨਹੀਂ ਆ, ਬਸ ਆਪਣੇ ਆਪ ਨੂੰ ਇੱਕ ਗੁੱਡ ਲੁਕਿੰਗ ਜਾਂ ਕਹਿ ਲਓ ਵਧੀਆ ਦਿਖਾਉਣ ਦਾ ਕਰਕੇ ਆਪਾਂ ਕਰ ਸਕਦੇ ਹਾਂ ਬਸ ਉਹ।
ਜਿਹੜਾ ਆਪਣਾ ਵਾਈਟ ਵਾਲਾ ਰੈਟੀਨਾ ਹੁੰਦਾ, ਇਹਨੂੰ ਤੁਸੀਂ ਉਹਨੂੰ ਕਲਰ ਕਰਕੇ Tattoo ਦੇ ਨਾਲ ਬਲੈਕ ਕਰ ਲਿਆ, ਇਹੀ ਹੈ ਬਸ?
ਜੀ ਸਰ।
ਔਰ ਤੁਹਾਡੀਆਂ ਜਿਹੜੀਆਂ ਅੱਖਾਂ, ਇਹ ਦੇਖ ਕੇ ਡਰਦੇ ਨਹੀਂ ਲੋਕੀ ਕਿ ਬਹੁਤ ਜ਼ਿਆਦਾ ਡਰਾਵਨੀਆਂ ਅੱਖਾਂ ਹੋ ਗਈਆਂ ਨੇ?
ਸਰ, ਡਿਪੈਂਡ ਕਰਦਾ ਸਾਹਮਣੇ ਵਾਲੇ 'ਤੇ। ਕਈ ਡਰਦੇ ਆ, ਕਈ ਸ਼ੌਕ ਹੁੰਦੇ ਆ ਕਿ ਹਾਂ ਵੀ ਕੁਛ ਨਵਾਂ ਕੀਤਾ ਬੰਦੇ ਨੇ, ਕੁਛ ਨਵਾਂ ਦੇਖਣ ਨੂੰ ਮਿਲਿਆ। ਹਰ ਇੱਕ ਦੇ ਆਪਣੇ ਆਪਣੇ ਥੋਟ ਆ, ਜਿਹਨੂੰ ਜਿੱਦਾਂ ਦਾ ਲੱਗਦਾ ਉਹ ਆਣ ਕੇ ਉੱਦਾਂ ਦਾ ਕਮੈਂਟ ਪਾਸ ਕਰ ਦਿੰਦਾ। ਕੋਈ ਇੱਦਾਂ ਦਾ ਉਹ ਨਹੀਂ ਹੈਗਾ ਵੀ ਹਾਂ ਵੀ ਹਰ ਇੱਕ ਨੂੰ ਵਧੀਆ ਲੱਗੇ ਆਪਾਂ ਇਹ ਵੀ ਨਹੀਂ ਕਹਿ ਸਕਦੇ, ਹਰ ਇੱਕ ਨੂੰ ਬੁਰਾ ਲੱਗੇ ਆਪਾਂ ਇਹ ਵੀ ਨਹੀਂ ਕਹਿ ਸਕਦੇ।
ਤੁਹਾਡੀ ਮੈਰਿਜ ਹੋ ਚੁੱਕੀ?
ਜੀ ਸਰ।
ਤੇ ਤੁਹਾਡੀ ਵਾਈਫ ਨੇ ਓਬਜੈਕਸ਼ਨ ਨਹੀਂ ਕੀਤਾ ਕਿ ਤੁਸੀਂ ਇੱਦਾਂ ਦੀਆਂ ਅੱਖਾਂ ਕਰ ਲਈਆਂ?
ਨਹੀਂ ਸਰ, ਉਹਨਾਂ ਨੇ ਕੋਈ ਓਬਜੈਕਸ਼ਨ ਨਹੀਂ ਕੀਤਾ।
ਬੱਚੇ ਵੀ ਨੇ?
ਹਾਂਜੀ, ਹਾਲੇ ਹੁਣੇ ਰੀਸੈਂਟਲੀ ਮੇਰੇ ਇੱਕ ਬੇਬੀ ਹੋਇਆ।
ਠੀਕ। ਤੇ ਕਿੰਨੇ ਸਾਲ ਹੋ ਗਏ ਤੁਹਾਡੇ ਜਿਹੜੀਆਂ ਅੱਖਾਂ ਬਣਾਏ ਤੇ ਮੈਰਿਜ ਨੂੰ ਕਿੰਨੇ ਸਾਲ ਹੋ ਗਏ?
ਮੇਰੇ ਅੱਖਾਂ ਨੂੰ ਭਾਜੀ 5 ਸਾਲ ਹੋ ਗਏ ਨੇ ਤੇ ਮੈਰਿਜ ਮੇਰੀ ਹਾਲੇ 2 ਸਾਲ ਹੀ ਹੋਏ ਨੇ।
ਹਾਂ। ਤੇ ਜਦੋਂ ਮੈਰਿਜ ਹੋਈ ਸੀ ਉਦੋਂ ਵੀ ਅੱਖਾਂ ਇੱਦਾਂ ਦੀਆਂ ਹੀ ਸੀਗੀਆਂ?
ਜੀ ਸਰ।
ਤੇ ਸਹੁਰੇ ਡਰੇ ਨਹੀਂ ਤੁਹਾਡੇ ਅੱਖਾਂ ਦੇਖ ਕੇ?
ਨਹੀਂ ਨਹੀਂ ਸਰ, ਇੱਦਾਂ ਦਾ ਕੁਛ ਨਹੀਂ ਹੈ ਜੀ।
ਉਹਨਾਂ ਨੇ ਕਿਸੇ ਇਹੋ ਜਿਹਾ ਹੋਇਆ ਹੋਵੇ, ਮੈਰਿਜ ਰਿਜੈਕਟ ਹੋਈ ਹੋਵੇ, ਇਹ ਮੁੰਡੇ ਦੀਆਂ ਅੱਖਾਂ ਇੱਦਾਂ ਦੀਆਂ ਤੇ ਮੈਰਿਜ ਵੀ ਰਿਜੈਕਟ ਹੋ ਸਕਦੀ ਹੈ?
ਨਹੀਂ ਸਰ। ਨਹੀਂ ਸਰ, ਇੱਦਾਂ ਦਾ ਪਹਿਲਾਂ ਮੇਰੇ ਮਨ ਦੇ ਵਿੱਚ ਥੋੜ੍ਹਾ ਡਾਊਟ ਸੀਗਾ ਕਿ ਇੱਦਾਂ ਹੋ ਸਕਦਾ, ਬਟ ਇੱਦਾਂ ਦਾ ਕੁਛ ਨਹੀਂ ਹੋਇਆ।
ਤੇ ਕੋਈ ਰਿਕਾਰਡ ਤੁਹਾਡਾ ਬਣਿਆ ਹੋਵੇ ਜਾਂ ਕਿਸੇ ਸੰਸਥਾ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਗਿਆ ਹੋਵੇ ਹੁਣ ਤੱਕ?
ਮੇਰਾ ਸਰ ਹੁਣ ਤੱਕ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਹੈਗਾ ਵਾ ਇਹ ਆਪਣੇ ਬਾਈ ਸੈਲਫ ਆਈ Tattoo ਕਰਨ ਦਾ, ਤੇ ਹੋਰ ਹਾਲੇ ਮੇਰੇ ਕਿਤੇ ਨਹੀਂ ਹੈਗਾ।
ਕਿੰਨੇ ਹੁਣ ਤੱਕ ਤੁਸੀਂ Tattoo ਬਣਵਾ ਚੁੱਕੇ ਹੋ ਲੋਕਾਂ ਦੇ ਹੱਥਾਂ ਦੇ ਉੱਤੇ ਔਰ ਅੱਗੇ ਕੀ ਟਾਰਗੇਟ ਹੈਗਾ?
ਮੈਂ ਸਰ ਹਾਲੇ ਇਹਦਾ ਤਾਂ ਕੋਈ ਮੇਰਾ ਮਤਲਬ ਪੱਕਾ ਨਹੀਂ ਹੈਗਾ ਕਿ ਹਾਂ ਮੈਂ ਕਿੰਨੇ ਕਰ ਚੁੱਕਿਆ, ਬਟ ਤੁਸੀਂ ਇਹ ਹਿਸਾਬ ਲਗਾ ਲਓ ਕਿ 10 ਸਾਲ ਤੋਂ ਕੰਮ ਕਰ ਰਿਹਾ ਤਾਂ ਇਸੇ ਫੀਲਡ ਦੇ ਵਿੱਚ, ਤਾਂ ਹੁਣ ਤੱਕ ਤਾਂ ਕਾਫੀ ਕਰ ਦਿੱਤੇ ਹੋਣਗੇ ਲੱਖਾਂ ਹਜ਼ਾਰਾਂ ਦੇ ਲੱਖ।
ਅੱਗੇ ਕੋਈ ਹੋਰ ਅਨੋਖੀ ਇਹੋ ਹੀ ਕੁਝ ਕਰਨ ਦਾ ਮਨ ਦੇ ਵਿੱਚ ਹੋਵੇ?
ਨਹੀਂ ਸਰ, ਹੁਣ ਤਾਂ ਫਿਲਹਾਲ ਨਹੀਂ ਹੈ ਕਿਉਂਕਿ ਹੁਣ ਮੈਰਿਜ ਹੋ ਗਈ ਹੈ, ਹੁਣ ਇਸ ਤੋਂ ਇਲਾਵਾ ਤਾਂ ਕੁਛ ਨਹੀਂ।
ਜੀ ਬਿਲਕੁਲ, ਵਿਆਹ ਹੋਣ ਤੋਂ ਬਾਅਦ ਆਮ ਤੌਰ ਤੇ ਬੰਦੇ ਦਾ ਜਿਹੜਾ ਸਾਰਾ ਦਾਰੋਮਦਾਰ ਉਹਦੇ ਘਰਦਿਆਂ ਤੇ ਚੱਲ ਜਾਂਦਾ ਤੇ ਲੱਗਦਾ ਕਿ ਪੇਰੈਂਟਸ ਦਾ ਕਹਿਣਾ ਤਾਂ ਨਹੀਂ ਮੰਨਿਆ, ਲੇਕਿਨ ਸ਼ਾਇਦ ਘਰਵਾਲੀ ਦਾ ਕਹਿਣਾ ਮੰਨ ਚੁੱਕੇ ਨੇ ਇਹ, ਤੇ ਅੱਗੇ ਹੁਣ ਇਹੋ ਜਿਹਾ ਕੋਈ ਹੋਰ Tattoo ਬਣਾਉਣ ਦਾ ਸ਼ੌਂਕ ਨਹੀਂ ਰੱਖਦੇ। ਕੈਮਰਾਮੈਨ ਪ੍ਰਿੰਸ ਦੇ ਨਾਲ ਸੁਕੇਤ ਗੁਪਤਾ, Punjab Tak, ਕਪੂਰਥਲਾ।